ਜੀ, ਧੰਨਵਾਦ।
ਸਭ ਤੋਂ ਪਹਿਲਾਂ
ਇੱਕ ਵੀਰੇ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਸੀ, ਛਿਹੱਤਰ ਅਠਾਰਾਂ ਗੱਡੀ ਆ, ਸਾਈਡ ਤੇ ਕਰ ਦੋ। ਬਹੁਤ ਆ ਮਤਲਬ ਪ੍ਰੋਬਲਮ ਆ ਰਹੀ ਆ, ਪ੍ਰਸਾਦਾ ਪਾਣੀ ਵੀ ਗਾਂਹ ਲੈ ਕੇ ਆਉਣਾ ਸਾਰਾ ਕੁਛ। ਛਿਹੱਤਰ ਅਠਾਰਾਂ ਨੰਬਰ ਗੱਡੀ ਆ, ਜਿਹਦੀ ਵੀ ਹੈਗੀ ਆ ਮੇਰਾ ਵੀਰ, ਉਹਨੂੰ ਅੱਗੇ ਜਾਂ ਸਾਈਡ ਸੂਡ ਤੇ ਕਰ ਦੋ।
ਸਭ ਤੋਂ ਪਹਿਲਾਂ ਸਾਡੇ ਵਿੱਚ ਬਿਰਾਜਮਾਨ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੇ ਮਾਤਾਵਾਂ, ਭੈਣਾਂ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾਲ ਇਕੱਠ ਦੇਖ ਕੇ, ਪਹਿਲਾਂ ਤਾਂ ਮੈਨੂੰ ਇੰਨੀ ਕਿਸਾਨੀ ਬਾਰੇ ਨੌਲੇਜ ਨਹੀਂ ਸੀ, ਮਾਫ ਮਾਫੀ ਚਾਹੁੰਦਾ ਤੁਹਾਡੇ ਸਾਰਿਆਂ ਤੋਂ। ਇਕੱਠ ਦੇਖ ਕੇ ਦਿਨੋਂ ਦਿਨ ਦਿਲ ਦੇ ਵਿੱਚ ਹੌਸਲਾ ਵਧੀ ਜਾਂਦਾ, ਠੀਕ ਹੈ। ਯੂਥ ਨੂੰ ਨਾਲ ਜੋੜਨ ਵਾਲੀ ਗੱਲ ਕੀਤੀ ਸਾਡੇ ਸੂਬਾ ਮੀਤ ਪ੍ਰਧਾਨ ਅਮਰਜੀਤ ਸਿੰਘ ਜੀ ਨੇ। ਸਾਨੂੰ ਜੋੜਨ ਦਾ ਇੱਕ ਫਾਇਦਾ ਸਾਨੂੰ ਜ਼ਰੂਰ ਹੋ ਜਾਣਾ ਜੀ, ਅਸੀਂ ਪਹੁੰਚਿਆ ਕਰਾਂਗੇ, ਤੁਹਾਡੀਆਂ ਗੱਲਾਂ ਅੱਗੇ ਰੱਖਿਆ ਕਰਾਂਗੇ ਆਪਣੇ ਬੱਚਿਆਂ ਦੇ ਮੂਹਰੇ ਕਿ ਕਿਵੇਂ ਸਾਡੇ ਬਜ਼ੁਰਗ, ਕਿਵੇਂ ਸਾਡੇ ਵੱਡੇ ਵੀਰ, ਕਿਵੇਂ ਇਹਨਾਂ ਨੇ ਦਿੱਲੀ ਮੋਰਚੇ ਲੜਾਈਆਂ ਲੜੀਆਂ, ਕਿਵੇਂ ਪਿੰਡਾਂ ਦੇ ਵਿੱਚ ਮੋਰਚੇ ਲਾਏ। ਕਦੇ ਸੋਚਿਆ ਸੀ ਅਖਾੜੇ ਪਿੰਡ ਦੇ ਵਿੱਚ ਵੀ ਮੋਰਚਾ ਲੱਗੂ? ਅਖਾੜੇ ਪਿੰਡ ਵਾਲੇ, ਮੈਂ ਤੁਹਾਨੂੰ ਵਧਾਈ ਦਿੰਦਾ, ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਹੋ। ਤੁਸੀਂ ਇਹੋ ਜਿਹੀਆਂ ਫੈਕਟਰੀਆਂ ਦੇ ਸਾਹਮਣੇ, ਇਹੋ ਜਿਹੇ ਬਿਜ਼ਨਸਮੈਨਾਂ ਦੇ ਸਾਹਮਣੇ ਧਰਨੇ ਲਾਏ। ਅਡਾਨੀਆਂ ਅੰਬਾਨੀਆਂ ਦੀ ਗੱਲ ਉਹ ਪਹਿਲਾਂ ਸੁਣਦੇ ਸੀ, ਇਹ ਵੀ ਉਹਨਾਂ ਦੇ ਵਿੱਚੋਂ ਹੀ ਨੇ, ਠੀਕ ਆ। ਜਿਹੜਾ ਮੈਂ ਪੜ੍ਹ ਰਿਹਾ ਸੀ, ਇੱਥੇ ਅੱਜ ਇੱਕ ਪੋਸਟਰ ਲੱਗਿਆ ਹੋਇਆ, ਤੁਸੀਂ ਪਿੱਛੇ ਲਾਇਆ, ਇੱਕ ਵਿਸ਼ਾਲ ਪੱਕਾ ਧਰਨਾ ਦਾ ਦੇਖ ਲਿਆ, ਪਰ ਉਹਦੇ ਥੱਲੇ ਲਿਖਿਆ ਹੋਇਆ ਗੰਦੀ ਬਦਬੂ, ਪ੍ਰਦੂਸ਼ਿਤ ਹਵਾ, ਗੈਸ ਲੀਕ। ਕਿੱਥੇ ਨਹੀਂ ਦੇਖਦੇ ਆਪਾਂ? ਜਗਰਾਉਂ ਜਦੋਂ ਆਪਾਂ ਫਿਰੋਜ਼ਪੁਰ ਰੋਡ ਤੇ ਆਉਂਦੇ ਆ, ਇੱਕ ਸਾਬਣ ਫੈਕਟਰੀ ਆ ਉੱਥੇ। ਜਦੋਂ ਵੀ ਅਸੀਂ ਸਵੇਰੇ ਉੱਥੋਂ ਦੀ ਲੰਘਦੇ ਆ ਤਾਂ ਆਹ ਚੀਜ਼ਾਂ ਸਾਨੂੰ ਉੱਥੋਂ ਮਿਲਦੀਆਂ ਨੇ। ਮੱਛਰ ਘਰਾਂ ਦੇ ਵਿੱਚ ਆਉਂਦਾ ਸੀਗਾ, ਕਹਿ ਦਿੰਦੇ ਨਾ ਇਹਦਾ ਕੁਝ ਨਹੀਂ ਹੁੰਦਾ ਗਾ, ਕੈਂਸਰ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਹੁੰਦਾ ਸਾਰਾ ਕੁਝ ਹੀ ਆ ਮੇਰੇ ਵੀਰੋ। ਪਰ ਮੈਂ ਤੁਹਾਨੂੰ ਅੱਜ ਫਿਰ ਵਧਾਈ ਦਿੰਦਾ, ਇਹਦੇ ਖਿਲਾਫ ਆਪਾਂ ਡਟ ਕੇ ਲੜਨਾ। ਮੈਨੂੰ ਅੱਜ ਬਹੁਤ ਹੌਸਲਾ ਹੋਇਆ, ਮੇਰੇ ਭਰਾ ਆਏ ਨੇ ਮੇਰੇ ਨਾਲ, ਸਾਡੇ ਪ੍ਰਧਾਨ ਜੀ ਆਏ ਨੇ, ਠੀਕ ਹੈ, ਜਗਰੂਪ ਸਿੰਘ ਜੀ, ਆਪਣੇ ਸੂਬਾ ਵੀ ਸੂਬਾ ਪ੍ਰਧਾਨ ਆਏ ਨੇ ਮਨਜੀਤ ਸਿੰਘ ਜੀ ਧਨੇਰ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ। ਤੇ ਮੈਂ ਅੱਗੇ ਤੋਂ ਤੁਹਾਡੇ ਨਾਲ ਵਾਅਦਾ ਕਰਦਾ, ਜਿੱਥੇ ਵੀ ਧਰਨਾ ਹੋਊਗਾ ਮੈਂ ਆਪਣੀ ਹਾਜ਼ਰੀ ਉੱਥੇ ਜ਼ਰੂਰ ਲਵਾਉਂਗਾ। ਇੰਨਾ ਕਹਿਣਾ ਹੋਇਆ ਕਮਰਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।